ਮਾਂਗਟ ਜੀ ਨੂੰ ਵੀ ਤੁਸੀਂ ਦੋ ਸ਼ਬਦ ਆਪਣੇ ਵਿਚਾਰ ਸਾਂਝੇ ਕਰੋ ਤੁਹਾਡੇ ਨਾਲ, ਤੇ ਬਾਕੀ ਤੁਹਾਡੇ ਕਿਸੇ ਵੀਰ ਕੋਲ ਕੋਈ ਵਿਚਾਰ, ਕਿਉਂਕਿ ਸਿੱਖੀਏ ਸਿਖਾਈਏ, ਅਸੀਂ ਤੁਹਾਡੇ ਤੋਂ ਸਿੱਖਣਾ ਤੇ ਅਸੀਂ ਸਿੱਖ ਕੇ ਤੁਹਾਡੇ ਤੋਂ ਕੋਈ ਚਾਰ ਸ਼ਬਦ ਵਧੀਆ ਮਿਲਣ, ਮੈਂ ਤੇ ਗਾਂਹ ਵੀ ਗੱਲ ਕਰਨੀ ਆ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਵੀਰ ਨੇ ਸਾਰੇ ਮਸਲੇ ਦੱਸੇ ਆ, ਮੁੱਦੇ ਦੱਸੇ ਆ ਵੀ ਪੰਜਾਬ 'ਚ ਕਿਹੜੇ ਮੁੱਦੇ ਚੱਲ ਰਹੇ ਆ, ਕਿਹੜੇ ਮੁੱਦੇ ਤੇ ਸਾਨੂੰ ਕੰਮ ਕਰਨਾ ਚਾਹੀਦਾ, ਤੁਹਾਨੂੰ ਚਾਨਣਾ ਤਾਂ ਪਾ ਦਿੱਤਾ ਗਿਆ। ਸਭ ਤੋਂ ਬੜਾ ਮੁੱਦਾ ਤਾਂ ਆਪਾਂ ਨੂੰ ਇਹ ਨਹੀਂ ਸਮਝ ਲੱਗਦੀ, ਆਪਣੀ ਏਕਤਾ ਖਤਮ ਕੀਤੀ ਜਾ ਰਹੀ ਆ। ਇਹ ਜਿਹੜਾ ਗੰਭੀਰ ਮੁੱਦਾ ਆ, ਆਪਾਂ ਹੋਰ ਮੁੱਦਿਆਂ ਤੇ ਤਾਂ ਲੜ ਰਹੇ ਆ, ਆਪਣੇ 'ਚ ਏਕਤਾ ਖਤਮ ਕੀਤੀ ਜਾਂਦੀ ਪਈ ਆ ਨਾ, ਉਹ ਤਾਂ ਮੁੱਦੇ ਆਪਣੇ ਸੋਲਵ ਨਹੀਂ ਹੋ ਰਹੇ ਜਾਂ ਉਹਦਾ ਹੱਲ ਨਹੀਂ ਨਿਕਲ ਰਿਹਾ। ਮਤਲਬ ਕਿ ਜਦੋਂ ਆਪਾਂ ਕੋਈ ਮੁੱਦਾ ਚੱਕਦੇ ਆ, ਉਹਦੀ ਆਪਾਂ ਇੱਕ ਲੀਹ ਨਹੀਂ ਕੱਢਦੇ। ਮਤਲਬ ਇੱਕ ਸਿਆਣੇ ਬਜ਼ੁਰਗਾਂ ਨੇ ਇੱਕ ਲੀਹ ਕੱਢਣੀ ਹੁੰਦੀ ਆ, ਗਰਾਊਂਡ ਤੇ ਲੜਨੇ ਵਾਲੇ ਹੋਰ ਹੁੰਦੇ ਆ ਤੇ ਕਿਸੇ ਨੇ ਸੁਝਾਅ ਦੇਣਾ, ਸਲਾਹ ਦੇਣੀ, ਉਹ ਹੋਰ ਹੁੰਦੇ ਆ। ਇਹ ਮੇਨ ਇੱਕ ਧੜੇਬਾਜ਼ੀਆਂ ਨਾਲ ਆਪਣੀ ਏਕਤਾ ਖਤਮ ਹੋ ਰਹੀ ਹੈ ਨਾ ਪਿੰਡਾਂ 'ਚੋਂ। ਹਰੇਕ ਪਿੰਡ ਦੇ ਵਿੱਚ ਚਾਰ ਚਾਰ ਧੜੇ ਬਣ ਗਏ, ਹਰੇਕ ਪਾਰਟੀ ਦਾ ਧੜਾ ਬਣ ਗਿਆ, ਪਿੰਡ ਵੰਡਿਆ ਗਿਆ। ਮਸਲਾ ਤਾਂ ਪੂਰੇ ਪਿੰਡ ਦਾ ਹੁੰਦਾ ਜੀ। ਇਹ ਮਤਲਬ ਕੋਈ ਵੀ ਤਕਲੀਫ ਆਉਂਦੀ ਆ, ਕੋਈ ਵੀ ਆਪਣੀ ਫਸਲ ਦਾ, ਨਸਲ ਦਾ, ਪਾਣੀ ਦਾ, ਹਵਾ ਦਾ ਮੁੱਦਾ, ਉਹ ਪੂਰੇ ਪਿੰਡ ਦਾ ਹੁੰਦਾ। ਉਹ ਏਕਤਾ ਖਤਮ ਹੋ ਗਈ, ਆਪਸ 'ਚ ਲੜੀ ਜਾਂਦੇ ਆ ਆਪਾਂ, ਉਹ ਮੁੱਦੇ ਵੱਲ ਤਾਂ ਧਿਆਨ ਜਾਣ ਨਹੀਂ ਦਿੰਦੇ ਧੜੇ ਵਾਲੇ, ਕਿਉਂਕਿ ਉਹਨਾਂ ਨੂੰ ਜਿਹੜੀ ਰਾਜਨੀਤਿਕ ਧਿਰ ਤੁਹਾਡੇ ਪਿੰਡਾਂ 'ਚ ਖੜੀਆਂ ਹੁੰਦੀਆਂ, ਉਹਨਾਂ ਨੂੰ ਫਾਇਦਾ ਆ। ਜੋ ਤੁਹਾਡੇ 'ਚ ਏਕਤਾ ਹੋ ਗਈ, ਉਹਨਾਂ ਦਾ ਨੁਕਸਾਨ ਆ। ਆਪਾਂ ਆਪਣੇ ਜ਼ਮੀਨੀ ਹੱਕਾਂ ਵੱਲ ਨੂੰ ਤੁਰ ਪਾਂਗੇ, ਜ਼ਮੀਨੀ ਮੁੱਦਿਆਂ ਵੱਲ ਨੂੰ ਤੁਰ ਪਾਂਗੇ। ਉਹ ਆਪਾਂ ਨੂੰ ਭੜਕਾਉਣ ਲਈ ਇਸ ਕਰਕੇ ਹੀ ਵੀ ਆਪਣੇ ਧੜੇ ਬਣੇ ਰਹਿਣ, ਉਹ ਆਪਣੇ ਕਾਮਯਾਬ, ਆਪਣੇ ਉਹ ਕੁਰਸੀਆਂ ਤੇ ਕਾਮਯਾਬ ਰਹਿਣ। ਉਹ ਕੁਰਸੀ ਤੋਂ ਉਤਰਨ ਨੂੰ ਦਿਲ ਤਾਂ ਕਿਸੇ ਦਾ ਨਹੀਂ ਕਰਦਾ। ਆਪਾਂ ਹੀ ਆ, ਆਪਾਂ ਹੀ ਇੱਕ ਦੂਜੇ ਨੂੰ ਕਹਿ ਕੇ ਵੋਟਾਂ ਪਵਾਉਂਦੇ ਆ। ਹੁਣ ਅੱਗੇ ਸਰਪੰਚੀ ਦੀਆਂ ਵੋਟਾਂ ਆ ਰਹੀਆਂ, ਜੇ ਆਪਾਂ ਹੱਲ ਕਰਾਉਣੇ ਆ, ਪਹਿਲਾਂ ਆਪਣੇ ਪਿੰਡਾਂ ਤੋਂ ਸ਼ੁਰੂ ਕਰੀਏ। ਪਹਿਲਾਂ ਆਪਣੇ ਪਿੰਡਾਂ ਵਿੱਚੋਂ ਆਪਾਂ ਸਰਪੰਚ ਵੀ ਸਰਬ ਸਹਿਮਤੀ ਨਾਲ ਚੁਣੀਏ ਵੀ ਆਪਾਂ ਸਰਪੰਚ ਉਹ ਚੁਣਨਾ ਵੀ ਜਿਹੜਾ ਹੱਕ ਸੱਚ ਤੇ ਰਹੂਗਾ। ਆਪਾਂ ਧੜੇ ਦਾ ਸਰਪੰਚ ਨਾ ਬਣਾਈਏ, ਨਾ ਅਕਾਲੀ, ਨਾ ਕਾਂਗਰਸ, ਨਾ ਆਮ ਆਦਮੀ, ਨਾ ਹੋਰ ਕਿਸੇ ਪਾਰਟੀ ਦਾ। ਆਪਾਂ ਪਿੰਡ ਦਾ ਸਰਪੰਚ ਬਣਾਈਏ ਜਿਹੜਾ ਪਿੰਡ ਦੇ ਭਲੇ ਵਾਸਤੇ ਕੰਮ ਕਰੇ। ਜਦ ਧੜੇ ਦਾ ਸਰਪੰਚ ਹੁੰਦਾ, ਬਾਕੀ ਧੜੇ ਵਾਲੇ ਕਿਸੇ ਨੇ ਕੰਮ ਲੈਣਾ ਹੁੰਦਾ, ਉਹ ਨਹੀਂ ਲੈਂਦਾ ਅਗਲੇ ਨੂੰ। ਸਰਪੰਚ ਵੀ ਨਹੀਂ ਕਰ, ਸਰਪੰਚ ਨੂੰ ਵਧੀਆ ਵਿਹਲਾ, ਅਗਲਾ ਕਹਿੰਦਾ ਕੋਈ ਆ ਤਾਂ ਰਿਹਾ ਨਹੀਂ। ਜਿਹੜੇ ਉਹਦੇ ਵਾਲੇ ਹੁੰਦੇ ਆ, ਉਹਨਾਂ ਦੇ ਤਾਂ ਕੰਮ ਹੁੰਦੇ ਰਹਿੰਦੇ ਆ। ਆਪਾਂ ਆਪਣੇ ਪਿੰਡਾਂ ਤੋਂ ਸ਼ੁਰੂ ਕਰੀਏ, ਜਿਹੜੀ ਆਪਾਂ ਕਹਿੰਦੇ ਆ ਵੀ ਇੱਕ ਨਿੱਜੀ ਜਿਹੜੇ ਆਪਾਂ ਨੂੰ ਮਸਲੇ ਚੱਕਣੇ ਚਾਹੀਦੇ ਆ, ਆਪਣਾ ਪਹਿਲਾਂ ਆਪਣਾ ਪਿੰਡ ਤੋਂ ਸ਼ੁਰੂ ਕਰਕੇ ਆਪਾਂ ਸਰਪੰਚ ਚੁਣੀਏ, ਸਰਪੰਚ ਤੋਂ ਮਸਲਾ ਅੱਗੇ ਤੋਂ ਵਧਾਈਏ। ਜਦੋਂ ਪਿੰਡ ਇੱਕ ਖੜਾ ਹੋ ਗਿਆ, ਫਿਰ ਇੱਕ ਇੱਕ ਪਿੰਡ ਤੋਂ ਸਾਰੇ ਪਿੰਡ ਪੰਜਾਬ ਦੇ ਖੜੇ ਹੋਣਗੇ। ਜੋ ਪੰਜਾਬ ਨੂੰ ਢਾਹ ਲੱਗਦੀ ਪਈ ਆ, ਇੱਕ ਇੱਕ ਪਿੰਡ 'ਚ ਹੀ ਉੱਠਣਾ ਪੈਣਾ ਜੀ।
ਸ਼ੁਰੂ ਤੋਂ ਸ਼ੁਰੂ ਕਰਨਾ ਪੈਣਾ ਆਪਾਂ ਨੂੰ, ਕਿਉਂਕਿ ਆਪਾਂ ਨੂੰ ਹਰੇਕ ਲੜਾਈ ਲੜਨ ਲਈ ਨੌਜਵਾਨ ਵੀ ਜ਼ਰੂਰੀ ਹੈ, ਬਜ਼ੁਰਗ ਵੀ ਜ਼ਰੂਰੀ ਹੈ, ਇੱਕ ਆਪਾਂ ਸੰਗਤ ਰੂਪੀ ਫੈਸਲਾ ਕਰਨਾ ਵੀ ਜ਼ਰੂਰੀ ਆ। ਹੁਣ ਮੈਂ ਕਹਾਂ ਇਕੱਲਾ ਜਾ ਕੇ ਇੱਕ ਥਾਂ ਮੋਰਚਾ ਲਾ ਦੇਵਾਂ, ਉਹ ਸਫਲ ਨਹੀਂ ਹੋਣਾ। ਉੱਥੇ ਮੈਂ 4 ਘੰਟੇ ਬੋਲ ਜੂੰਗਾ, 2 ਘੰਟੇ ਬੋਲ ਕੇ ਮੈਂ ਲੰਘ ਜਾਣਾ, ਉਹ ਮੋਰਚਾ ਉੱਥੇ ਦਾ ਉੱਥੇ ਰਹਿ ਜਾਂਦਾ। ਤੇ ਆਪਾਂ ਨੂੰ ਜਿੰਨਾ ਹੋ ਸਕੇ ਆਪਾਂ ਇਹ ਪਹਿਲਾਂ ਏਕਤਾ ਚਾਹੀਏ, ਫਿਰ ਆਪਾਂ ਮਸਲੇ ਦੀ ਗੱਲ ਕਰੀਏ, ਫਿਰ ਗੱਲ ਕਰਨ ਤੋਂ ਬਾਅਦ ਮਸਲੇ ਦਾ ਹੱਲ ਕਰਾਂਗੇ ਆਪਾਂ ਵੀ ਕਿੱਦਾਂ ਕਰਨਾ ਆ। ਇੱਕ ਆਪਾਂ ਲੀਹ ਬਣਾ ਕੇ ਤੁਰੀਏ, ਫਿਰ ਆਪਣਾ ਮਸਲਾ ਕਿਉਂ ਨਹੀਂ ਹੱਲ ਹੋਊਗਾ ਜੀ। ਜੇ ਹੁਣ Misl Satluj ਆ, ਆਪਾਂ ਪਹਿਲਾਂ ਆਪਣਾ ਇੱਕ ਟੀਚਾ ਤਿਆਰ ਕੀਤਾ ਪੰਥ ਦੇ ਪੰਜਾਬ ਦਾ ਟੀਚਾ ਤਿਆਰ ਕੀਤਾ, ਉਹਦੇ ਤੇ ਵਿਚਾਰ ਕੀਤੀ ਗਈ, ਵਿਦਵਾਨਾਂ ਨੇ ਵਿਚਾਰ ਕੀਤੀ, ਵਿਦਵਾਨਾਂ ਕੋਲ ਜਾ ਕੇ ਆਪਾਂ ਫਿਰ ਸੁਝਾਅ ਲਏ, ਉਹ ਤੋਂ ਬਾਅਦ ਆਪਾਂ ਖਰੜਾ ਤੁਹਾਡੇ ਅੱਗੇ ਪੇਸ਼ ਕੀਤਾ। ਫਿਰ ਪਿੰਡਾਂ ਪਿੰਡਾਂ ਜਾ ਕੇ ਆਪਾਂ ਪੇਸ਼ ਕੀਤਾ ਵੀ ਖਰੜੇ ਤੇ ਆਪਾਂ ਕੰਮ ਕਰਨਾ, ਤੁਸੀਂ ਸਾਥ ਦੇਣਾ, ਤੁਹਾਨੂੰ ਸਹੀ ਲੱਗਿਆ ਤਾਂ ਜਦੋਂ ਸਹੀ ਲੱਗਦਾ ਤਾਂ ਆਪਾਂ ਸਾਥ ਦੇਵਾਂਗੇ। ਪਹਿਲਾਂ ਏਕਤਾ ਦੀ ਗੱਲ ਜ਼ਰੂਰੀ ਹੈ ਨਾ, ਫਿਰ ਏਕਤਾ ਨਾਲੇ ਸਾਥ ਦੇ ਹੋਣਾ। ਹੁਣ ਖਰੜਾ ਅਸੀਂ ਤਿਆਰ ਕੀਤਾ ਵਾ, ਉਹਦੇ ਫਿਰ ਗਰਾਊਂਡ ਤੇ ਕੰਮ ਕਰਨ ਲਈ ਆਪਾਂ ਨੂੰ ਸਿਆਣੇ ਵੀ ਜ਼ਰੂਰੀ ਆ, ਨੌਜਵਾਨ ਵੀ ਜ਼ਰੂਰੀ ਆ, ਹਰੇਕ ਦਾ ਪੱਖ ਸਾਨੂੰ ਸੁਣਨਾ ਵੀ ਜ਼ਰੂਰੀ ਆ। ਸਾਡਾ ਮੇਰਾ ਕਹਿਣਾ ਆ ਤੇ ਸਾਰੀ ਟੀਮ ਸਾਡੀ ਜਿਹੜੇ ਸਾਡੇ ਵਿਚਾਰ ਆ, ਪਹਿਲਾਂ ਆਪਾਂ ਏਕਤਾ 'ਚ ਇੱਕ ਹੋਈਏ, ਇਕਜੁੱਟ ਹੋ ਕੇ ਜਿਹੜੇ ਵੀ ਮਸਲੇ ਨੂੰ ਆਪਾਂ ਹੱਥ ਪਾਵਾਂਗੇ ਉਹ ਸਿਰੇ ਲੱਗੂਗਾ। ਕਿਉਂਕਿ ਆਪਾਂ ਨੂੰ ਤੋੜਨ ਲਈ ਬਹੁਤ ਧਿਰਾਂ ਆਉਂਦੀਆਂ, ਉਹ ਉਹਨਾਂ ਦੇ ਕੰਮ ਇਹ ਆ ਵੀ ਲੜਾਈ, ਇਹਨਾਂ ਦੀ ਲੜਾਈ ਲੱਗੀ ਰਹੇ, ਇਹ ਆਪਣੇ ਜਿਹੜੇ ਮਸਲਿਆਂ ਵੱਲ ਨਾ ਜਾਣ। ਹੁਣ ਦੁਆਬਾ 'ਚ ਆਪਣਾ ਏਰੀਆ ਆ, ਦੁਆਬੇ ਵਿੱਚ ਸਭ ਤੋਂ ਵੱਧ ਕੈਂਸਰ। ਜਦੋਂ ਵੀ ਕੋਈ 5 ਫੈਕਟਰੀਆਂ ਉੱਥੇ 3 ਫੈਕਟਰੀਆਂ ਕੈਮੀਕਲ ਆ, ਉਹਨਾਂ ਦੇ ਟਰੀਟਮੈਂਟ ਪਲਾਂਟ ਨਹੀਂ ਚੱਲਦੇ, ਕਿਉਂਕਿ ਉਹਨਾਂ ਨੇ ਟਰੀਟਮੈਂਟ ਪਲਾਂਟ ਦਾ ਖਰਚਾ ਕਰੋੜਾਂ 'ਚ ਆਉਂਦਾ ਆ। ਜਦੋਂ ਕਰੋੜਾਂ ਦਾ ਖਰਚਾ ਬਚਾ ਕੇ ਉਹ ਉੱਪਰ ਵਾਲਿਆਂ ਨੂੰ ਦਿਖਾਉਂਦੇ ਆ ਵੀ ਅਸੀਂ ਬਚਾ ਕੇ ਦਿਖਾ ਦਿੱਤਾ, ਸਿਰਫ ਨੰਬਰਾਂ ਦੇ ਚੱਕਰਾਂ 'ਚ। ਹਨਾ, ਮੈਨੇਜਰ ਹੁੰਦੇ ਆ, ਕੋਈ ਡਿਪਾਰਟਮੈਂਟ ਹੈੱਡ ਹੁੰਦਾ, ਉਹਨੇ ਫਿਰ ਨੰਬਰ ਦਿਖਾਣੇ ਹੁੰਦੇ ਵੀ ਅਸੀਂ ਇੰਨਾ ਖਰਚਾ ਤੁਹਾਡਾ ਬਚਾ ਦਿੱਤਾ, ਪਰ ਉਹਨਾਂ ਨੂੰ ਫਿਕਰ ਥੋੜ੍ਹੀ ਆ ਵੀ ਨਾਲ ਦੇ 20 ਪਿੰਡ ਵੀ ਬਰਬਾਦ ਹੋ ਰਹੇ ਆ। ਤੇ ਕੈਂਸਰ ਸਭ ਤੋਂ ਵੱਧ ਗਿਆ, ਫੰਗਲ ਇਨਫੈਕਸ਼ਨ ਸਭ ਤੋਂ ਵੱਧ ਗਿਆ, ਸਕਿਨ ਦੀ ਪ੍ਰੋਬਲਮ ਆ। ਉਹ ਪਾਣੀ ਦੇ ਜਿਹੜੇ ਵੀ ਉਹਨਾਂ ਨੇ ਟਰੀਟਮੈਂਟ ਬੋਰ ਥੱਲੇ ਨੂੰ ਕੀਤੇ ਵੇ ਆ, ਉਹ ਸਤਲੁਜ ਚ ਰਲਾਉਂਦੇ ਆ ਪਾਣੀ, ਉਹ ਪਾਣੀ ਅੱਗੇ ਦੁਆਬੇ ਨੂੰ ਇੱਧਰ ਨੂੰ ਵੱਧਦਾ ਜੀ ਆਪਣੇ ਵੱਲ। ਉਹ ਖਤਰਾ ਆ ਆਉਣ ਵਾਲੇ ਸਮੇਂ 'ਚ, ਅੱਜ ਦੀ ਕੱਲ੍ਹ ਨਹੀਂ, ਹੌਲੀ ਹੌਲੀ ਸਭ ਨੂੰ 146 ਕੁ ਮਰੀਜ਼ ਸੀਗੇ ਟੌਂਸੇ 6 ਸਾਲ ਪਹਿਲਾਂ, 46 ਦੀ ਮੌਤ ਹੋ ਚੁੱਕੀ, ਉਹ ਮੁੱਦਾ ਕਦੇ ਚੱਕਿਆ ਨਹੀਂ ਗਿਆ। ਤੇ ਹਰੇਕ ਏਰੀਏ ਦਾ ਹਰੇਕ ਮੁੱਦਾ ਹੁੰਦਾ ਆ, ਕਿਉਂਕਿ ਦਬਾਈ ਜਾਂਦੇ, ਕਿਉਂਕਿ ਏਕਤਾ ਨਹੀਂ ਹੈਗੀ ਪਿੰਡਾਂ ਦੀ। ਦੁੱਖ ਸਭ ਨੂੰ ਆ, ਦੁੱਖ ਉੱਥੇ ਕਿੰਨੇ ਪਿੰਡ ਆ, ਘੱਟੋ ਘੱਟ 15 ਪਿੰਡਾਂ ਨੂੰ ਮਾਰ ਪੈਂਦੀ ਪਈ ਆ। ਦੁੱਖ ਸਭ ਨੂੰ ਆ, ਜਿਹੜੇ ਮੂਹਰੇ 4 ਮੋਹਤਬਾਰ ਹੁੰਦੇ ਆ ਨਾ, ਉਹ ਏਕਤਾ ਖਤਮ ਕਰਕੇ ਰੱਖੀ ਵੀ ਆ। ਅੱਗੇ ਆਉਣ ਤੇ ਸਾਰਿਆਂ ਨੂੰ ਐ ਹੁੰਦਾ ਵੀ ਸਾਡੇ ਵਾਲਾ ਮੂਹਰੇ ਹੋਵੇ, ਸਾਡੇ ਵਾਲਾ ਮੂਹਰੇ ਹੋਵੇ, ਉਹ ਅੱਗੇ ਜਾ ਕੇ ਉਹਨਾਂ ਤੋਂ ਪੈਸੇ ਲਿਆ ਕੇ ਜੋ ਉਹਨਾਂ ਦਾ ਬਣਦਾ ਖਰਚਾ ਲੈ ਕੇ ਆਪਣੇ ਬਹਿ ਜਾਂਦੇ ਆ। ਪਰ ਮਰ ਤਾਂ ਜਿਹੜਾ ਆਮ, ਹੁਣ ਦੇਖੋ ਜਿਹੜੇ ਬਜ਼ੁਰਗ ਮਰ ਰਹੇ ਘਰਾਂ 'ਚ, ਜਿਹੜੀਆਂ ਲੇਡੀਜ਼ ਆਪਣੀਆਂ ਮਾਵਾਂ ਭੈਣਾਂ ਆ, ਉਹਨਾਂ ਨੇ ਤਾਂ ਵੋਟਾਂ ਪਾ ਕੇ ਚੁਣ ਤੇ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਹੈਗਾ ਵਿਚਾਰਿਆਂ ਦਾ, ਨਾ ਉਹਨਾਂ ਨੇ ਆ ਕੇ ਸੜਕਾਂ ਤੇ ਜੰਗ ਲੜਨੀ ਹੈ। ਜਿਹੜੇ ਮੋਹਤਬਾਰ ਹੁੰਦੇ ਉਹਨਾਂ ਪਰ ਛੱਡ ਦਿੰਦੇ ਆ ਪਿੰਡ ਦਾ ਮਸਲਾ ਆਪਾਂ, ਵੀ ਪਿੰਡ ਦੇ ਮੋਹਤਬਾਰ ਸਰਪੰਚ ਚੁਣਤਾ ਆਪਾਂ, ਸਰਪੰਚ ਹੀ ਹੱਲ ਕਰਦਾ ਪਿੰਡ ਦਾ। ਜਦ ਪਿੰਡ ਦਾ ਸਰਪੰਚ ਹੀ ਨਹੀਂ ਏਕਤਾ ਕਰਕੇ ਹੱਲ ਹੀ ਨਹੀਂ ਕਰਾ ਸਕਦਾ ਆਪਣੇ ਏਰੀਏ ਦਾ, ਫਿਰ ਉਹਦੇ ਆਪਣਾ ਉਹਦਾ ਕੋਈ ਹੱਲ ਤਾਂ ਨਹੀਂ ਹੈਗਾ। ਆਪਾਂ ਇਸ ਕਰਕੇ ਮੇਰੀ ਇਹੀ ਬੇਨਤੀ ਆ, ਆਪਾਂ ਇਕਜੁੱਟ ਹੋਈਏ। Misl Satluj ਪੰਥ ਦੇ ਪੰਜਾਬ ਦੀ ਗੱਲ ਕਰ ਰਹੇ ਹਾਂ ਜਦ ਆਪਾਂ ਨੂੰ ਏਕਤਾ ਦੀ ਲੋੜ ਆ, ਤੁਹਾਡੇ ਸਾਥ ਦੀ ਲੋੜ ਆ। ਆਪਾਂ ਇੱਕ ਇੱਕ ਪਿੰਡ 'ਚੋਂ ਉੱਠਾਂਗੇ ਤਾਂ ਕਿਤੇ ਜਾ ਕੇ ਪਿੰਡ ਪੂਰੇ ਪੈਣਗੇ, ਤਾਂ ਆਪਾਂ ਇੱਕ ਧਿਰ ਖੜੀ ਕਰਾਂਗੇ ਜਿਹੜੀ ਆਪਣੇ ਵੱਡੇ ਮਸਲਿਆਂ ਨਾਲ ਵੀ ਆਪਾਂ ਲੜਾਂਗੇ। ਜਿੱਦਾਂ ਵੀ ਚੱਲਦਾ ਰਿਹਾ ਮਾਹੌਲ, ਪੰਜਾਬ ਨੂੰ ਤਾਂ ਸ਼ੁਰੂ ਤੋਂ ਹੀ ਦਬਾਉਂਦੇ ਆਏ ਆ। ਪੰਜਾਬ ਨਾਲੇ ਧੱਕਾ ਤਾਂ ਤੁਹਾਨੂੰ ਮੇਰੇ ਨਾਲ ਵੱਧ ਤੁਹਾਨੂੰ ਪਤਾ ਹੋਣਾ ਪੰਜਾਬ ਨਾਲ ਕਿੱਦਾਂ ਧੱਕਾ ਕੀਤਾ ਜਾਂਦਾ। ਬਿਹਾਰ 'ਚ ਲਾ ਲਓ, ਉੱਥੇ ਗੁੜ ਤਿਆਰ ਹੁੰਦਾ, ਚਾਰ ਤਰ੍ਹਾਂ ਦਾ ਗੁੜ ਤਿਆਰ ਹੁੰਦਾ ਯੂਪੀ ਬਿਹਾਰ 'ਚ। ਅਸੀਂ ਗਏ ਸੀਗੇ ਘੁੰਮਣ ਉੱਦਾਂ ਦੇ, ਉਹ ਚਾਰ ਤਰ੍ਹਾਂ ਦੇ, ਇੱਕ ਗੁੜ 'ਚ ਕਲਰ ਪਾਇਆ ਵਾ ਸੀਗਾ, ਇੱਕ ਗੁੜ ਜਿਵੇਂ ਸਿੱਧਾ ਸਾਦਾ ਸਿੰਪਲ ਜਿਹਾ। ਅਸੀਂ ਉਹਦੇ ਮਜ਼ਾਕ 'ਚ ਕਹਿ ਤਾ ਵੀ ਇਹ ਗੁੜ ਜਾਣਾ ਕਿੱਥੇ ਆ? ਭਈਏ ਨੇ ਬੜੇ ਹਿੱਕ ਠੋਕ ਕੇ ਕਹਿੰਦਾ ਪੰਜਾਬ। ਜੋ ਗੰਦ ਜੋ ਸਾਨੂੰ ਖਵਾਇਆ ਜਾਂਦਾ ਪਿਆ, ਉਹ ਯੂਪੀ, ਬਿਹਾਰ, ਪੰਜਾਬ 'ਚ ਇੱਥੇ ਆ ਰਿਹਾ, ਖਾਂਦੇ ਅਸੀਂ ਉਹ। ਪੰਜਾਬ ਨੂੰ ਬਹੁਤ ਤਰੀਕੇ ਨਾਲ ਢਾਹ ਲਾਈ ਜਾਂਦੀ ਪਈ ਨਾ ਵੀ ਅਸੀਂ ਬਿਮਾਰੀਆਂ ਨਾਲ ਰਹੀਏ, ਬਿਮਾਰੀਆਂ 'ਚ ਉਲਝੇ ਰਹੀਏ, ਅਸੀਂ ਹੋਰ ਮਸਲੇ 'ਚ ਉਲਝੇ ਰਹੀਏ। ਪਾਣੀ ਬਰਬਾਦ, ਸਾਡਾ ਪਾਣੀ ਖਰਾਬ ਹੋ ਰਿਹਾ, ਅਸੀਂ ਉਹ 'ਚ ਵੀ ਉਲਝੇ ਹਾਂ। ਸਾਡੀ ਨਸਲਾਂ ਖਰਾਬ ਹੋ ਰਹੀਆਂ, ਸਾਡੀ ਫਸਲ ਖਰਾਬ ਹੁੰਦੀ ਹੈ। ਉਹੀ ਫਸਲ ਕਣਕ ਅਸੀਂ ਬੀਜਦੇ ਹਾਂ, ਉਹੀ ਖਾਂਦੇ ਹਾਂ, ਉਹੀ ਅੱਗੇ ਵਧੀਆ ਕਿੰਨੇ ਕੁ ਪਿੰਡਾਂ 'ਚ ਕਣਕ ਜਾਣੀ ਆ ਉਹ। ਹੁਣ ਗੜ੍ਹਸ਼ੰਕਰ ਧਰਤੀ 'ਚ ਕੈਂਸਰ ਹੈ, ਉਹ ਪਾਣੀ ਨਾਲ ਹੀ ਹੋਇਆ। ਜੇ ਗੰਦਲਾ ਪਾਣੀ ਪਿੱਛੋਂ ਆ ਰਿਹਾ ਤਾਂ ਆਪਣੀ ਧਰਤੀ ਖਰਾਬ ਹੋ ਰਹੀ ਹੈ। ਉਹ ਫਸਲ ਵੀ ਆਪਣੇ ਨਿਆਣੇ ਨੇ ਖਾਣੀ, ਅੱਗੇ ਕਿੰਨੇ ਕਿੰਨੇ ਕੁ ਪਿੰਡਾਂ 'ਚ ਜਾਣੀ ਆ, ਕਿਹਦੀ ਜ਼ਮੀਨ 'ਚ ਬੀਜੀ ਜਾਣੀ ਆ, ਉਹ ਕੋਈ ਮੈਟਰ ਨਹੀਂ ਕਰਦਾ। ਪਰ ਅੱਗੇ ਜਿੰਨਾ ਢਿੱਡਾਂ 'ਚ ਜਾਣੀ ਆ, ਉਹਨਾਂ ਨੂੰ ਫ੍ਰੀ ਦੀਆਂ ਬਿਮਾਰੀਆਂ ਜਿਹੜੀਆਂ ਲੱਗ ਰਹੀਆਂ। ਕਾਰਨ ਆਪਾਂ ਜੜ੍ਹਾਂ 'ਚ ਜਾਈਏ ਕਾਰਨਾਂ ਦੇ, ਤੇ ਉਹ ਜੜ੍ਹਾਂ 'ਚ ਜਿਹੜੇ ਕਾਰਨ ਨੇ, ਉਹ ਆਪਾਂ ਉਹਨਾਂ ਦੇ ਹੱਲ ਕਿੱਦਾਂ ਕਰਨੇ ਆ, ਉਹ ਆਪਾਂ Misl Satluj ਨੇ ਇੱਕ ਏਜੰਡਾ ਤਿਆਰ ਕੀਤਾ ਆ ਤੇ ਆਪਾਂ ਰਲ ਮਿਲ ਕੇ ਸਾਰਿਆਂ ਨੇ ਸਾਥ ਦੇਣਾ ਜੀ। ਤੇ ਆਪਾਂ ਆਪਣੇ ਜ਼ਮੀਨੀ ਹੱਕਾਂ ਲਈ ਲੜੀਏ ਤੇ ਪਾਣੀ, ਪੰਜਾਬ, ਹਵਾ ਸਾਫ਼ ਸੁਥਰੀ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਜੋ ਵੀ ਹੈ ਨਾ ਗੱਲ ਹੋ ਰਹੀ ਆ।